ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਜੀ। ਇੱਧਰ ਮੈਂ ਪਹਿਲਾਂ ਤਾਂ ਬਣਾਉਣ ਲੱਗੀ ਸੀ ਜੀ, ਥੋੜ੍ਹੀਆਂ ਜਿਹੀਆਂ ਮੇਰੇ ਕੋਲ ਪਈਆਂ ਸੀ ਭਿੰਡੀਆਂ, ਮੈਂ ਕਿਹਾ ਚਲੋ ਭਿੰਡੀਆਂ ਬਣਾ ਲੈਂਦੇ ਆ। ਤੇ ਇੱਧਰ ਬਣਾਉਣ ਲੱਗੇ ਸੀ ਆਪਾਂ ਖਿਚੜੀ। ਜਿਵੇਂ ਹੀ ਆਪਾਂ ਲੇਟ ਹੋ ਜਾਂਦੇ ਆ, ਹੁਣ ਮੇਰੇ ਕੋਲ ਤਾਂ ਸਿਰਫ ਇਹੀ ਆਪਸ਼ਨ ਹੁੰਦਾ ਕਿ ਜਦੋਂ ਵੀ ਕੁਝ ਨਾ ਮਿਲੇ, ਫਿਰ ਮੈਂ ਖਿਚੜੀ ਬਣਾ ਲੈਂਦੀ ਹੁੰਦੀ ਆ। ਖਿਚੜੀ ਪਤਾ ਕਿੰਨਾ ਵਧੀਆ ਚੀਜ਼ ਹੈ, ਜਦੋਂ ਵੀ ਆਪਣੇ ਕੋਲ ਵੈਸੇ ਵੀ ਇੱਕ ਤਾਂ ਖਾਣਾ ਵੀ ਹਲਕਾ ਹੋ ਜਾਂਦਾ ਇੱਕ ਅੱਧੇ ਟਾਈਮ ਦਾ, ਹਨਾ, ਤੇ ਇੱਕ ਖਿਚੜੀ ਵੈਸੇ ਵੀ ਜਲਦੀ ਬਣ ਜਾਂਦੀ ਹੈ। ਤੇ ਇੱਧਰ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਨਾਲੇ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਆ ਰਹੇ ਸੀਗੇ ਕਿ ਫੇਸ ਲਈ ਵੀਡੀਓ ਬਣਾਓ ਦੀਦੀ, ਵਾਲਾਂ ਲਈ ਬਣਾਓ। ਮੈਂ ਪਹਿਲਾਂ ਵੀ ਵੀਡੀਓ ਬਣਾ ਚੁੱਕੀ ਹਾਂ ਤੁਹਾਡੇ ਲਈ, ਠੀਕ ਹੈ ਜੀ। ਤੇ ਬਹੁਤ ਵਧੀਆ, ਤੁਸੀਂ ਅਪਣਾ ਕੇ ਦੇਖਿਓ ਕਰੋ, ਬਹੁਤ ਅੱਛੇ ਅੱਛੇ ਰਿਜ਼ਲਟ ਮਿਲਦੇ ਆ। ਬਿਲਕੁਲ ਰਸੋਈ ਦੇ ਵਿੱਚੋਂ ਹੀ ਆਪਾਂ ਉਹ ਚੀਜ਼ਾਂ ਲੈ ਸਕਦੇ ਹਾਂ ਮਿੰਟਾਂ 'ਚ। ਉਹਦੇ ਨਾਲ ਸਾਨੂੰ ਰਿਜ਼ਲਟ ਵੀ ਬਹੁਤ ਜਲਦੀ ਮਿਲਦਾ। ਜਿਵੇਂ ਆਪਾਂ ਅਕਸਰ ਕੋਈ ਨਾ ਕੋਈ ਛੋਟੇ-ਮੋਟੇ ਫੰਕਸ਼ਨ ਤੇ ਜਾਣਾ ਹੁੰਦਾ, ਕੋਈ ਪਾਰਟੀ ਤੇ ਜਾਣਾ ਹੁੰਦਾ, ਜਿਹੜੀਆਂ ਭੈਣਾਂ ਘਰ ਬੈਠੀਆਂ ਦੂਰ, ਬਾਜ਼ਾਰ ਤੋਂ ਕਈ ਵਾਰੀ ਦੂਰ ਹੁੰਦੀਆਂ, ਉਹਨਾਂ ਨੂੰ ਬਾਜ਼ਾਰ ਦੂਰ ਪੈਂਦੇ ਆ, ਹਨਾ, ਉਹ ਨਹੀਂ ਜਾ ਸਕਦੀਆਂ ਹੈਗੀਆਂ। ਤੇ ਉਹ ਵਾਲੀਆਂ ਭੈਣਾਂ ਮਿੰਟਾਂ ਦੇ ਵਿੱਚ ਆਪਣੇ ਘਰੇ ਬੈਠ ਕੇ, ਠੀਕ ਹੈ, ਤੇ ਕਿੱਦਾਂ ਕਰੀਦਾ ਹੁੰਦਾ ਉਹ ਤੁਹਾਡੇ ਨਾਲ ਮੈਂ ਕਰਾਂਗੀ। ਮੈਂ ਕਿਹਾ ਚਲੋ ਇੱਧਰ ਆਪਣਾ ਦਾਲ ਸਬਜ਼ੀ ਬਣਾਉਣ ਨਾਲ ਦੀ ਨਾਲ ਤੜਕਾ ਲਾ ਦਾਂ, ਫਿਰ ਮੈਂ ਤੁਹਾਨੂੰ ਦਿਖਾਉਂਗੀ ਜੀ ਕੀ ਕੁਛ ਆਪਾਂ ਵਿੱਚ ਵਿੱਚ ਪਾਉਂਦੇ ਹੁੰਦੇ ਆ ਤੇ ਰਸੋਈ ਦੇ ਵਿੱਚੋਂ ਹੀ ਸਾਨੂੰ ਉਹ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ। ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਮੇਰੇ ਕੋਲ ਥੋੜੀਆਂ ਜਿਹੀਆਂ ਭਿੰਡੀਆਂ ਸੀਗੀਆਂ, ਬਸ ਦੇਖੋ ਚਾਰ ਕੁ ਭਿੰਡੀਆਂ ਮੈਂ ਛੱਤ ਤੋਂ ਤੋੜ ਕੇ ਲਿਆਈ ਸੀਗੀ। ਮੈਂ ਕਿਹਾ ਚਲੋ ਭਿੰਡੀ ਬਣਾ ਦਿੰਨੀ ਆ, ਕਿਉਂਕਿ ਨਿਸ਼ਾਨ ਹੈ ਨਾ ਖਿਚੜੀ ਨਹੀਂ ਖਾਂਦਾ। ਹਰੀਆਂ ਮਿਰਚਾਂ ਪਾ ਦਿੰਦੀ ਹਾਂ। ਲਸਣ ਅਦਰਕ ਦਾ ਪੇਸਟ ਵੀ ਤਾਂ ਪਿਆ ਹੋਇਆ ਸੀ, ਬਣਿਆ ਹੋਇਆ, ਅੰਮ੍ਰਿਤ ਲਿਆ ਕੇ ਆਈ ਫਰਿੱਜ ਚੋਂ। ਹਲਦੀ ਪਾ ਦਾਂ ਖਿਚੜੀ 'ਚ ਮਾੜੀ ਜੀ? ਤੇ ਲਓ ਜੀ, ਇੱਧਰ ਆਪਾਂ ਜਿਹੜੀਆਂ ਭਿੰਡੀਆਂ ਸੀ ਇੱਦਾਂ ਹੀ ਪਾਤੀਆਂ ਵਿੱਚ। ਤੇ ਇੱਧਰ ਲੱਗ ਗਿਆ ਜੀ ਸਾਡਾ ਤੜਕਾ, ਖਿਚੜੀ ਦਾ ਤਿਆਰ ਹੋ ਗਿਆ। ਇਹਦੇ ਵਿੱਚ ਮੈਂ ਲਸਣ ਅਦਰਕ ਦਾ ਥੋੜਾ ਜਿਹਾ ਪੇਸਟ ਪਾ ਤਾ, ਇਹਦੇ ਨਾਲ ਨਾ ਟੇਸਟੀ ਬਹੁਤ ਬਣਦੀ ਹੈ ਖਿਚੜੀ। ਪਾਉਣ ਲੱਗੀ ਸੀ। ਤੇ ਲਓ ਜੀ, ਆ ਦੇਖੋ ਜੀ, ਸਾਡੀ ਖਿਚੜੀ ਬਣ ਕੇ ਹੋ ਗਈ ਤਿਆਰ। ਜ਼ਿਆਦਾ ਗਾੜ੍ਹੀ ਨਹੀਂ ਰੱਖੀ ਮੈਂ, ਜ਼ਿਆਦਾ ਪਤਲੀ ਵੀ ਨਹੀਂ ਕੀਤੀ। ਤੇ ਇੱਧਰ ਭਿੰਡੀਆਂ ਬਣਾਈਆਂ ਬਸ ਦੋ ਚਾਰ ਹੀ, ਠੀਕ ਹੈ ਜੀ। ਤੇ ਇੱਧਰ ਆਪਾਂ ਦੁੱਧ ਨੂੰ ਉਬਾਲਾ ਦੇਣ ਲੱਗੇ ਆ, ਬਾਕੀ ਦੇਖਦੇ ਆ ਜੀ।
ਤੇ ਲਓ ਜੀ, ਇੱਧਰ ਆਪਾਂ ਤੁਹਾਨੂੰ ਦੱਸਣ ਲੱਗੇ ਸੀ, ਪਿਛਲੀ ਵੀਡੀਓ ਨੂੰ ਤੁਸੀਂ ਮੇਰੀ ਬਹੁਤ ਸਾਰਾ ਪਿਆਰ ਦਿੱਤਾ ਹੈ। ਮੈਂ ਜਿਹੜੇ ਵਾਲ ਮਤਲਬ ਰਿਮੂਵ ਕਰਨ ਦੇ ਤੁਹਾਨੂੰ ਦੱਸਿਆ ਸੀ ਨਾ, ਕਿਵੇਂ ਅਕਸਰ ਤੁਸੀਂ ਦੇਖਦੇ ਹੋ, ਕਈ ਵਾਰੀ ਬਹੁਤ ਸਾਰੀਆਂ ਭੈਣਾਂ ਦੇ ਵੀ ਦੇਖਿਆ, ਮਤਲਬ ਬਜ਼ੁਰਗਾਂ ਦੇ ਵੀ ਦੇਖਿਆ, ਸਾਡੀ ਭੂਆ ਜੀ ਹੁਣੀ ਉਹਨਾਂ ਦੇ ਵੀ ਦੇਖਿਆ ਸੀ ਮੈਂ, ਇੱਥੇ ਮਤਲਬ ਚਿੰਨ ਤੇ ਨਾ ਵਾਲ ਆ ਜਾਂਦੇ ਆ। ਇਹ ਵੈਸੇ ਤਾਂ ਜ਼ਿਆਦਾ ਕਹਿੰਦੇ ਨੇ ਮਤਲਬ ਸਾਡੇ ਅੰਦਰ ਕੋਈ ਹਾਰਮੋਨਸ ਵਗੈਰਾ ਹੁੰਦੇ, ਇੰਬੈਲੈਂਸ ਹੁੰਦੇ ਆ, ਤੇ ਉਹਨਾਂ ਦੀ ਵਜ੍ਹਾ ਨਾਲ ਜਾਂ ਕੋਈ ਮਤਲਬ ਰੀਜ਼ਨ ਹੁੰਦਾ ਹੈ। ਦੇਖੋ, ਇੰਨਾ ਤਾਂ ਨਹੀਂ ਮੈਨੂੰ ਨੌਲੇਜ, ਪਰ ਇੰਨਾ ਪਤਾ ਹੈ ਕਿ ਇਹ ਹਾਰਮੋਨ ਦੀ ਵਜ੍ਹਾ ਨਾਲ ਸਾਡੇ ਸਕਿਨ ਤੇ ਵਾਲ ਆਉਂਦੇ ਆ। ਬਹੁਤ ਸਾਰਿਆਂ ਦੇ ਮੋਟੇ-ਮੋਟੇ ਵਾਲ ਵੀ ਹੋ ਜਾਂਦੇ ਜੋ ਜਲਦੀ ਰਿਮੂਵ ਨਹੀਂ ਹੁੰਦੇ ਹੈਗੇ। ਉਹਨਾਂ ਦਾ ਇੱਕ ਬਿਲਕੁਲ ਤੁਹਾਨੂੰ ਇੰਨਾ ਘਰੇਲੂ ਵਧੀਆ ਤਰੀਕਾ ਦੱਸੂੰਗੀ ਨਾ, ਤੇ 100% ਤੁਸੀਂ ਰਿਜ਼ਲਟ ਤੁਹਾਨੂੰ ਮਿਲੇਗਾ, 100 ਕਿਆ 101% ਤੁਹਾਨੂੰ ਉਸ ਚੀਜ਼ ਦਾ ਰਿਜ਼ਲਟ ਮਿਲੇਗਾ। ਬਹੁਤ ਅੱਛਾ ਹੈ, ਕਿਉਂਕਿ ਇਹ ਆਪਾਂ ਟਰਾਈ ਵੀ ਕੀਤਾ ਹੋਇਆ ਤੇ ਮੈਂ ਸਾਰਾ ਕੁਝ ਕਰਕੇ ਤਾਂ ਹੀ ਤੁਹਾਡੇ ਤੱਕ ਵੀਡੀਓ ਲੈ ਕੇ ਆਈ ਹਾਂ। ਤੁਹਾਨੂੰ ਵੀ ਪਤਾ ਹੈ, ਜਿਵੇਂ ਮੈਂ ਜਦੋਂ ਵੀ ਕੋਈ ਵੀਡੀਓ ਬਣਾਉਂਦੀ ਹਾਂ, ਹਮੇਸ਼ਾ ਉਹਦਾ ਰਿਜ਼ਲਟ ਵਧੀਆ ਮਿਲਦਾ, ਤਾਂ ਹੀ ਤੁਹਾਡੇ ਸਾਹਮਣੇ ਲੈ ਕੇ ਆਉਂਦੀ ਹਾਂ। ਮੈਂ ਖੁਦ ਵੀ ਕਈ ਦੇਖਿਆ ਤੁਸੀਂ ਪੈਕ ਬਣਾਉਂਦੀ ਹਾਂ, ਫੇਸ ਪੈਕ ਵਗੈਰਾ ਜਾਂ ਕੁਝ ਵੀ ਬਣਾਉਂਦੀ ਹਾਂ ਨਾ, ਪਹਿਲਾਂ ਉਹਨਾਂ ਨੂੰ ਹਮੇਸ਼ਾ ਮੈਂ ਟਰਾਈ ਕਰਕੇ ਆਪਣੇ ਤੇ ਦੇਖਦੀ ਹੁੰਦੀ ਹਾਂ, ਆਪਣੀ ਸਕਿਨ ਤੇ, ਤੇ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਇਹ ਵਾਲਾ ਜਿਹੜਾ ਨਵਾਂ ਮਤਲਬ ਹੈ, ਉਹ ਵੀ ਬਹੁਤ ਵਧੀਆ, ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਆਟੇ ਦੇ ਵਿੱਚ ਸਾਰਾ ਕੁਝ ਪਾ ਕੇ ਮੈਂ ਤੁਹਾਨੂੰ ਇਹ ਨਾਲ ਪਿਛਲੀ ਵੀਡੀਓ ਤੇ ਉੱਤੇ ਮੈਨੂੰ ਸੁੱਖ ਨਾਲ ਬਹੁਤ ਜ਼ਿਆਦਾ ਮਤਲਬ ਅੱਛਾ ਰਿਜ਼ਲਟ ਵੀ ਮਿਲਿਆ, ਬਹੁਤ ਅੱਛਾ ਰੀਚ ਵੀ ਆਇਆ ਤੇ ਤੁਸੀਂ ਬਹੁਤ ਸਾਰਾ ਉਹਨੂੰ ਪਿਆਰ ਵੀ ਦਿੱਤਾ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਜਿਹੜੀ ਆਹ ਵਾਲੀ ਵੀਡੀਓ ਨਾ, ਤੁਸੀਂ ਇਹ ਵਾਲਾ ਜਿਹੜਾ ਮੈਂ ਰੈਮੇਡੀ ਦੱਸ ਰਹੀ ਹਾਂ, ਬਿਲਕੁਲ ਪ੍ਰੋਪਰ ਧਿਆਨ ਨਾਲ ਤੁਸੀਂ ਦੇਖਣਾ, ਸੇਮ ਇਦਾਂ ਹੀ ਕਰਨਾ ਹੈ ਤੇ ਇਹਦਾ ਰਿਜ਼ਲਟ ਤੁਸੀਂ ਖੁਦ ਖੁਦ ਕਹੋਗੇ ਹਾਂਜੀ ਵਧੀਆ। ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਕਮੈਂਟ ਸੀ, ਅਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹਾਂ, ਬਹੁਤ ਮਤਲਬ ਕਰਕੇ ਟਰਾਈ ਕਰਕੇ ਦੇਖਦੇ ਹਾਂ, ਨਹੀਂ ਹੁੰਦਾ, ਮੋਟੇ ਵਾਲ ਹੁੰਦੇ ਆ, ਜਿਸ ਤਰ੍ਹਾਂ ਦਾ ਮਰਜ਼ੀ ਤੁਹਾਡੇ ਵਾਲ ਹੋਣਗੇ, ਬਹੁਤ ਜਲਦੀ ਖਤਮ ਹੋ ਜਾਣਗੇ। ਮਤਲਬ ਦੇਖੋ, ਜੇ ਇੱਕ ਦਿਨ 'ਚ ਕਹੀਏ ਨਾ ਆਪਾਂ, ਇੱਕ ਦਿਨ 'ਚ ਖਤਮ ਨਹੀਂ ਹੁੰਦੇ, ਉਹ ਦੁਬਾਰਾ ਆਉਂਦੇ ਆ, ਮਤਲਬ ਹਟ ਜਾਂਦੇ ਆ ਤੇ ਉਹ ਦੁਬਾਰਾ ਜ਼ਰੂਰ ਆਉਂਦੇ ਆ, ਕਿਉਂਕਿ ਨਾ ਸਾਡੇ ਇੱਕਦਮ ਤੇ ਵਾਲ ਨਹੀਂ, ਇਹ ਵਾਲਾਂ ਨੂੰ ਆਪਾਂ ਨਾ ਵੀਕ ਕਰਨਾ ਹੈ, ਕਮਜ਼ੋਰ ਵੀ ਕਰਨਾ ਇਹਨਾਂ ਨੂੰ। ਇਹਨਾਂ ਦੇ ਲਈ ਜਿਹੜੀ ਚੀਜ਼ ਕਮਜ਼ੋਰ ਕਰਦੀ, ਉਹ ਵੀ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕਰੂੰਗੀ, ਕਿਹਦੇ ਨਾਲ ਇਹਨਾਂ ਨੂੰ ਮਤਲਬ ਇਹਨਾਂ ਦੇ ਜਿਹੜੀ ਜੜ ਹੁੰਦੀ ਹੈ ਨਾ, ਜੜ੍ਹਾਂ ਖਤਮ ਹੁੰਦੀਆਂ ਨੇ, ਇਹ ਵਾਲ ਤੁਹਾਡੇ ਬਿਲਕੁਲ ਦੁਬਾਰਾ ਵੀ ਨਹੀਂ ਆਣਗੇ। ਇਦਾਂ ਦੀ ਅੱਜ ਦੀ ਜਿਹੜੀ ਰੈਮੇਡੀ ਹੈ ਨਾ, ਮਤਲਬ 101% ਵਧੀਆ ਮਿਲੇਗੀ ਤੁਹਾਨੂੰ, ਇਹਦਾ ਰਿਜ਼ਲਟ ਵੀ ਬਹੁਤ ਅੱਛਾ ਮਿਲੇਗਾ। ਤੇ ਉਹਦੇ ਲਈ ਆਪਾਂ ਸਿਰਫ ਤਿੰਨ ਚੀਜ਼ਾਂ ਲੈਣੀਆਂ, ਠੀਕ ਹੈ ਜੀ। ਤਿੰਨ ਕਿਆ, ਚਾਰ ਚੀਜ਼ਾਂ ਲੈਣੀਆਂ, ਸੌਰੀ। ਇੱਕ ਤੁਸੀਂ ਲੈਣਾ ਜੀ ਨਿੰਬੂ, ਠੀਕ ਹੈ, ਨਿੰਬੂ ਜ਼ਰੂਰ। ਇਹ ਚੀਜ਼ਾਂ ਤੁਸੀਂ ਬਿਲਕੁਲ ਧਿਆਨ ਨਾਲ ਦੇਖਿਓ ਤੇ ਸੇਮ ਇਦਾਂ ਹੀ ਕਰਕੇ ਦੇਖਿਓ, ਫਿਰ ਦੱਸਿਓ ਮੈਨੂੰ, ਬਲਕਿ ਕਰਕੇ ਇਸੇ ਵੀਡੀਓ ਤੋਂ ਮੈਨੂੰ ਦੁਬਾਰਾ ਚਾਹੇ ਕਮੈਂਟ ਕਰਿਓ, ਠੀਕ ਹੈ। ਵੀਡੀਓ ਜੇ ਰਿਜ਼ਲਟ ਤੁਹਾਨੂੰ ਵਧੀਆ ਮਿਲੇਗਾ ਤਾਂ ਹੀ ਤੁਸੀਂ ਲਾਈਕ ਕਰਿਓ, ਨਹੀਂ ਤੇ ਨਹੀਂ ਕਰਿਓ ਬੇਸ਼ੱਕ। ਤੇ ਇੱਕ ਲੈਣਾ ਜੀ ਤੁਸੀਂ ਨਿੰਬੂ, ਨੰਬਰ 2 ਤੇ ਤੁਸੀਂ ਲੈ ਲੈਣਾ ਸ਼ਹਿਦ, ਜਿਹਨੂੰ ਆਪਾਂ ਹਨੀ ਬੋਲਦੇ ਹਾਂ, ਠੀਕ ਹੈ। ਨੰਬਰ 3 ਤੇ ਤੁਸੀਂ ਲੈ ਲੈਣਾ ਜੀ ਗੁੜ, ਗੁੜ ਦੀ ਡਲੀ ਲੈਣੀ ਹੈ। ਆਹ ਦੇਖੋ ਜੀ, ਜਿਹੜਾ ਗੁੜ ਹੁੰਦਾ ਨਾ ਖਾਣ ਵਾਲਾ ਗੁੜ ਲੈ ਲਿਓ, ਚਾਹੇ ਤੁਹਾਡੇ ਕੋਲ ਪੁਰਾਣਾ ਹੈ ਤੇ ਤੁਸੀਂ ਪੁਰਾਣਾ ਲੈ ਲਓ, ਜੇਕਰ ਤੁਹਾਡੇ ਕੋਲ ਨਵਾਂ ਹੈ ਤੇ ਤੁਸੀਂ ਨਵਾਂ ਲੈ ਲਓ। ਇੱਕ ਡਲੀ ਤੁਸੀਂ ਇਹਦੀ ਗੁੜ ਦੀ ਲੈਣੀ ਹੈ, ਠੀਕ ਹੈ ਜੀ। ਹੁਣ ਇਹਨਾਂ ਨੂੰ ਆਪਾਂ ਕਰਨਾ ਕੀ ਹੈ, ਨਿੰਬੂ ਆਪਾਂ ਕੱਟ ਲੈਂਦੇ ਆ, ਗੁੜ ਨੂੰ ਆਪਾਂ ਬਿਲਕੁਲ ਮੈਸ਼ ਕਰ ਲੈਂਦੇ ਆ, ਕੱਦੂਕਸ ਜਿਹਨੂੰ ਕਹਿੰਦੇ ਆ ਨਾ, ਬਿਲਕੁਲ ਬਰੀਕ ਕਰ ਲੈਂਦੇ ਆ। ਬਾਕੀ ਸ਼ਹਿਦ ਹੈ। ਤੇ ਚੌਥੀ ਚੀਜ਼ ਆਪਾਂ ਕੀ ਇਹਦੇ ਵਿੱਚ ਪਾਣੀ ਹੈ ਜੀ, ਇੱਕ ਚੁਟਕੀ ਹਲਦੀ, ਠੀਕ ਹੈ ਜੀ। ਜੇਕਰ ਤੁਸੀਂ ਕਹਿੰਦੇ ਹੋ, ਮੈਂ ਤੁਹਾਨੂੰ ਬਣਾ ਕੇ ਵੀ ਦਿਖਾਨੀ ਆ। ਤੇ ਲਓ ਜੀ, ਆਪਾਂ ਲੈ ਲਿਆ, ਠੀਕ ਹੈ, ਕੰਚ ਦੀ ਕਟੋਰੀ ਲੈ ਲੈਣੀ ਹੈ, ਕੰਚ ਦੀ ਕਟੋਰੀ ਦੇ ਵਿੱਚ ਪਾਣਾ ਹੈ। ਤੇ ਇੱਧਰ ਆਪਾਂ ਚਲਾ ਲੈਣਾ ਜੀ ਗੈਸ। ਸਾਡਾ ਗੈਸ ਵੀ ਬੜੀ ਦਿੱਕਤ ਦਿੰਦਾ। ਲਓ ਜੀ, ਫਰਾਈ ਪੈਨ ਰੱਖ ਲੈਣਾ, ਠੀਕ ਹੈ ਜੀ। ਆਹ ਦੇਖੋ, ਇਹਦੇ ਵਿੱਚ ਆਪਾਂ ਸਟੀਲ ਦਾ ਕੋਈ ਫਰਾਈ ਪੈਨ ਜਾਂ ਕੁਝ ਵੀ ਜਿਹੜਾ ਤੁਸੀਂ ਫਰਾਈ ਪੈਨ ਯੂਜ਼ ਕਰਦੇ ਹੋ ਲੈ ਲੈਣਾ। ਥੋੜਾ ਜਿਹਾ ਆਪਾਂ ਇਹਦੇ ਲੈ ਲੈਣਾ ਜੀ ਦੁੱਧ। ਦੁੱਧ ਤੁਸੀਂ ਚਾਹੋ ਕੱਚਾ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਕੋਈ ਉਹ ਨਹੀਂ, ਠੀਕ ਹੈ ਜੀ। ਆਹ ਲੈ ਲੈਣਾ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਲਾਂਗੇ ਮੈਂ ਕੁੱਟਿਆ ਹੋਇਆ ਗੁੜ। ਜਿਹੜਾ ਗੁੜ ਹੈ ਨਾ, ਇਹਨੂੰ ਕੁੱਟ ਲੈਣਾ, ਠੀਕ ਹੈ ਜੀ। ਕੁੱਟ ਕੇ ਹੁਣ ਇਹਨੂੰ ਆਪਾਂ ਪਾਣਾ। ਇਹਨੂੰ ਆਪਾਂ ਚੰਗੀ ਤਰ੍ਹਾਂ ਜਿਵੇਂ ਪਿਘਲਾਉਂਦੇ ਆ ਨਾ, ਪਿਘਲਾ ਲੈਣਾ ਤੁਸੀਂ ਇਹਨੂੰ। ਲਓ ਜੀ, ਇਹਨੂੰ ਐਨ ਵਧੀਆ ਤਰੀਕੇ ਨਾਲ ਪਿਘਲਾ ਕੇ ਐਨ ਚੰਗੀ ਤਰ੍ਹਾਂ ਰੇਝਾ ਦਵਾ ਲੈਣਾ, ਠੀਕ ਹੈ ਜੀ। ਦੁੱਧ ਬਿਲਕੁਲ ਥੋੜਾ ਜਿਹਾ ਲੈਣਾ, ਜ਼ਿਆਦਾ ਦੁੱਧ ਨਹੀਂ। ਇਹਨੂੰ ਰਿਝਾ ਲੈਣਾ ਆਪਾਂ ਚੰਗੀ ਤਰ੍ਹਾਂ। ਤੇ 2 ਚਮਚ ਹੋਣੇ ਚਾਹੀਦੇ ਦੁੱਧ, ਜ਼ਿਆਦਾ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਦੁੱਧ ਨੂੰ ਪਹਿਲਾਂ ਚੰਗੀ ਤਰ੍ਹਾਂ ਰਿਝਾ ਕੇ ਫਿਰ ਆਪਾਂ ਇਹਦੇ ਵਿੱਚ ਗੁੜ ਪਾ ਲੈਣਾ। ਗੁੜ ਚੰਗੀ ਤਰ੍ਹਾਂ ਪਿਘਲਾ ਕੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਆਪਣਾ 1 ਚਮਚ ਸ਼ਹਿਦ ਦਾ, ਠੀਕ ਹੈ। ਇਹਦੇ ਵਿੱਚ ਹੀ ਹੁਣ ਆਪਾਂ ਸ਼ਹਿਦ ਪਾ ਲੈਣਾ। ਤੇ ਲਓ ਜੀ, ਹੁਣ ਇਹ ਚੰਗੀ ਤਰ੍ਹਾਂ ਪਿਘਲ ਗਿਆ, ਆਪਾਂ ਗੈਸ ਕਰ ਦੇਣਾ ਬੰਦ, ਠੀਕ ਹੈ। ਦੂਜੀ ਚੀਜ਼ ਆਪਾਂ ਲੈ ਲੈਣੀ ਹੈ ਜੀ ਹੁਣ ਸ਼ਹਿਦ। ਆ ਲਓ ਜੀ, ਸ਼ਹਿਦ ਵੀ ਇਸੇ ਤਰ੍ਹਾਂ ਹੀ ਲੈ ਲੈਣਾ, 1 ਚਮਚ ਤੁਸੀਂ ਸ਼ਹਿਦ। ਹੁਣ ਇਸੇ ਤਰ੍ਹਾਂ ਹੀ ਆਪਾਂ ਸ਼ਹਿਦ ਨੂੰ ਵੀ ਮਿਕਸ ਕਰ ਲੈਣਾ, ਠੀਕ ਹੈ ਜੀ। ਆ ਦੇਖੋ, ਗਾੜ੍ਹਾ ਜਿਹਾ ਹੋ ਜਾਏਗਾ ਸਾਡਾ ਦੁੱਧ। ਜੇਕਰ ਫਟ ਵੀ ਜਾਂਦਾ, ਤੁਸੀਂ ਇਹ ਨਹੀਂ ਕਹਿਣਾ ਕਿ ਦੁੱਧ ਫਟ ਗਿਆ, ਉਹਨੂੰ ਸੁਕਾ ਲੈਣਾ ਪਹਿਲਾਂ ਦੁੱਧ ਨੂੰ, ਠੀਕ ਹੈ ਜੀ। ਦੁੱਧ, ਕਿਉਂਕਿ ਗੁੜ ਪਾਣੇ ਨਾਲ ਕਈ ਵਾਰੀ ਅਕਸਰ ਦੇਖਿਆ ਕਿ ਦੁੱਧ ਫਟ ਜਾਂਦਾ। ਲਓ ਜੀ, ਹੁਣ ਇਹਨੂੰ ਗੈਸ ਆਪਾਂ ਬੰਦ ਕਰਤਾ। ਹੁਣ ਆ ਦੇਖੋ, ਠੰਡਾ ਹੋ ਗਿਆ ਨਾ। ਆ ਦੇਖੋ, ਥੋੜਾ ਐਦਾਂ ਦਾ ਰੱਖਣਾ ਇਹਨੂੰ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਆਪਣੀ ਕੌਲੀ ਦੇ ਵਿੱਚ, ਕੰਚ ਦੀ ਕੌਲੀ ਦੇ ਵਿੱਚ ਨਾ ਕੱਢ ਲਵਾਂਗੇ। ਸਾਰੇ ਨੂੰ ਕੱਢ ਲੈਣਾ, ਇਹ ਚਿਪਚਿਪਾ ਜਿਹਾ ਹੋ ਜਾਏਗਾ, ਠੀਕ ਹੈ ਜੀ। ਜਿਵੇਂ ਆਪਾਂ ਕਹਿ ਦਿੰਦੇ ਨਾ ਸ਼ਹਿਦ ਵਗੈਰਾ ਬਿਲਕੁਲ ਆਪਾਂ ਪਤਲਾ ਕਰਨਾ, ਮੈਲਟ ਕਰਨਾ ਜਿਹਨੂੰ ਕਹਿ ਦਿੰਦੇ, ਮੈਲਟ ਕਹਿ ਦਿੰਦੇ ਆ ਨਾ, ਉਹ ਕਰਨਾ। ਤੇ ਆ ਲਓ ਜੀ, ਇਸ ਤਰ੍ਹਾਂ ਦਾ ਬਣ ਗਿਆ, ਠੀਕ ਹੈ। ਹੁਣ ਆਪਾਂ 1 ਚਮਚ, ਪੂਰਾ 1 ਚਮਚ ਭਰ ਕੇ ਨਾ ਇਹਦੇ ਵਿੱਚ ਪਾ ਦੇਣਾ ਜੀ ਨਿੰਬੂ। ਆ ਦੇਖੋ, ਨਿੰਬੂ ਦਾ ਰਸ, ਬੀਜ ਕੱਢ ਲੈਣਾ ਤੁਸੀਂ, ਇਹ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ। ਇਹਦੇ ਚੋਂ ਬੀਜ ਕੱਢ ਲਓ, ਇਹ ਵੀ ਇਹਦੇ ਵਿੱਚ ਹੀ ਰਲਾ ਲਓ ਤੁਸੀਂ। ਲਓ ਜੀ, ਇਹਨੂੰ ਰਲਾ ਲਓ, ਠੀਕ ਹੈ ਜੀ। ਇਸ ਤਰ੍ਹਾਂ ਮਿਕਸ ਕਰਕੇ ਹੁਣ ਇਹ ਵਾਲਾ ਜਿੱਥੇ ਵੀ ਤੁਹਾਨੂੰ ਲੱਗਦਾ ਕਿ ਵਾਲ ਹੈ, ਸਭ ਤੋਂ ਪਹਿਲਾਂ ਜਿੱਥੇ ਤੁਹਾਨੂੰ ਲੱਗਦਾ ਤੁਹਾਡੇ, ਮੈਂ ਦੇਖਿਆ ਅੱਪਰ ਲਿਪਸ ਤੇ ਵਾਲ ਹੋਣਗੇ, ਠੋਡੀ ਤੇ ਹੋਣਗੇ, ਚਿੰਨ ਤੇ ਹੋਣਗੇ, ਇਹਨੂੰ ਕਿਤੇ ਵੀ ਲਾ ਸਕਦੇ ਹੋ ਤੁਸੀਂ, ਠੀਕ ਹੈ ਜੀ, ਜਿੱਥੋਂ ਤੁਸੀਂ ਵਾਲ ਰਿਮੂਵ ਕਰਨੇ ਹੈ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਤੇ ਇੱਕ ਚੁਟਕੀ ਇਹਦੇ ਵਿੱਚ ਆਪਾਂ ਪਾ ਲੈਣੀ ਹੈ, ਬਿਲਕੁਲ ਇੱਕ ਚੁਟਕੀ ਹਲਦੀ ਦੀ ਜ਼ਰੂਰ ਪਾਇਓ, ਠੀਕ ਹੈ। ਆਹ ਦੇਖ ਲਓ, ਇੱਕ ਚੁਟਕੀ ਪਾਣੀ ਹੈ। ਇੱਕ ਚੁਟਕੀ ਪਾ ਕੇ ਇਹਨੂੰ ਵੀ ਵਧੀਆ ਤਰੀਕੇ ਨਾਲ ਆਪਾਂ ਮਿਕਸ ਕਰ ਲੈਂਦੇ ਆ।
ਹੁਣ ਇਹਨੂੰ ਆਪਣੇ ਫੇਸ ਤੇ ਲਾਓ, ਠੀਕ ਹੈ, ਚਿੰਨ ਤੇ ਲਾਓ, ਜਿੱਥੇ ਲਾਣਾ ਲਾਓ। ਮੇਰੇ ਦੇਖੋ ਹੁਣ ਮੈਂ ਤੁਹਾਨੂੰ ਬਿਲਕੁਲ ਝੂਠ ਨਹੀਂ ਬੋਲਣਾ ਚਾਹੁੰਦੀ, ਮੇਰੇ ਬਿਲਕੁਲ ਵੀ ਹੁਣ ਇੱਥੇ ਵਾਲ ਨਹੀਂ ਆ, ਕਿਉਂਕਿ ਮੈਂ ਪਿਛਲੀ ਵੀਡੀਓ ਦਿਖਾਈ ਸੀ ਨਾ, ਇਹ ਵਾਲ ਬਿਲਕੁਲ ਨਹੀਂ ਆਉਂਦੇ ਹੈਗੇ ਦੁਬਾਰਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਬਸ ਇਹਦੇ ਨਾਲ ਤੁਹਾਡੇ ਵਾਲ ਵਾਪਸ ਨਹੀਂ ਆਣਗੇ। ਤੇ ਇਹ ਕਰਨਾ ਕਿੰਨਾ, ਤੁਸੀਂ ਫਿਰ ਕਹੋਗੇ ਤਾਂ ਅਸੀਂ ਲਗਾਉਣਾ ਕਿੰਨੇ ਵਾਰੀ ਹੈ। ਇਹ ਹਫਤੇ ਦੇ ਵਿੱਚ ਜੇਕਰ ਕੋਸ਼ਿਸ਼ ਕਰੋ ਨਾ, ਦੋ ਵਾਰ ਜ਼ਰੂਰ ਲਾਓ। ਤੁਸੀਂ ਦਿਨ ਮਿੱਥ ਲਓ, ਮੰਨ ਲਓ ਆਪਾਂ ਸੰਡੇ ਲਾਇਆ, ਫਿਰ ਇਹਨੂੰ ਬੁੱਧਵਾਰ ਲਾ ਲਓ, ਫਿਰ ਸੰਡੇ ਲਾ ਲਓ। ਇਹ ਤਿੰਨ ਚਾਰ ਵਾਰੀ ਰੈਮੇਡੀ ਕਰੋਗੇ ਨਾ, ਤੁਹਾਡੇ ਵਾਲ ਬਿਲਕੁਲ ਖਤਮ ਹੋ ਜਾਣਗੇ, ਆਣਗੇ ਹੀ ਨਹੀਂ ਵਾਲ। ਤੇ ਉਸ ਤੋਂ ਬਾਅਦ ਉਹਨਾਂ ਦੀਆਂ ਜੜ੍ਹਾਂ ਵੀ ਕਮਜ਼ੋਰ ਹੋ ਜਾਣਗੀਆਂ, ਠੀਕ ਹੈ। ਤੇ ਇੱਕ ਚੀਜ਼ ਦਾ ਤੁਸੀਂ ਧਿਆਨ ਰੱਖਿਓ, ਜੇ ਕੱਚਾ ਦੁੱਧ ਲੈ ਕੇ ਨਾ ਥੋੜਾ, ਜਾਂ ਕੱਚਾ ਦੁੱਧ ਲੈ ਲਿਓ, ਚਾਹੇ ਤੁਸੀਂ ਗੁਲਾਬ ਜਲ ਲੈ ਲਿਓ, ਕੱਚਾ ਦੁੱਧ ਜਾਂ ਗੁਲਾਬ ਜਲ, ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਲੈਣੀ ਹੈ। ਤੇ ਤੁਸੀਂ ਫਿਟਕੜੀ, ਜਿਹੜੀ ਫਿਟਕੜੀ ਹੈ ਨਾ, ਉਹਨੂੰ ਵਿੱਚ ਭਿਗੋ ਲੈਣੀ ਹੈ। ਫਿਟਕੜੀ ਭਿਗੋ ਕੇ ਕਾਟਨ ਲੈ ਕੇ ਜਿੱਥੇ ਜਿੱਥੇ ਤੁਸੀਂ ਵਾਲ ਰਿਮੂਵ ਕੀਤੇ ਆ ਨਾ, ਉੱਥੇ ਉੱਥੇ ਤੁਸੀਂ ਆਪਣੇ ਨਾ ਐਦਾਂ ਕਰਕੇ ਮਤਲਬ ਉਹਨੂੰ ਲਗਾਉਣਾ ਹੈ। ਤੇ ਉਹ ਪਤਾ ਕਿਉਂ ਲਗਾਉਣਾ ਹੈ? ਕਿਉਂਕਿ ਇਹ ਜੜ੍ਹਾਂ ਨੂੰ ਸਾਡੀਆਂ ਨੂੰ ਖਤਮ ਕਰ ਦੇਗਾ। ਜਿਹੜੇ ਵਾਲ ਨੇ ਨਾ ਆਂਦੇ ਆ, ਉਹਨਾਂ ਦੀਆਂ ਜੜ੍ਹਾਂ ਮਤਲਬ ਕਮਜ਼ੋਰ ਕਰ ਦੇਗਾ, ਅੱਗੋਂ ਸਾਡੇ ਵਾਲ ਆਣੇ ਬੰਦ ਹੋ ਜਾਣਗੇ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਤੇ ਜਿੰਨੀ ਵਾਰੀ ਲਾਣਾ, ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਤੀ ਏ। ਸਭ ਤੋਂ ਪਹਿਲਾਂ ਇਹ ਕੋਈ ਨੁਕਸਾਨ ਨਹੀਂ ਦੇਗੀ, ਕੋਈ ਚੀਜ਼ ਤੁਹਾਨੂੰ ਸਾਈਡ ਇਫੈਕਟ ਕੋਈ ਨਹੀਂ ਹੈ ਇਹਦਾ, ਠੀਕ ਹੈ। ਇਹ ਬਹੁਤ ਵਧੀਆ ਚੀਜ਼ ਹੈ, ਬਿਲਕੁਲ ਘਰੇਲੂ ਨੁਕਤਾ ਹੈ, ਮੈਂ ਅਪਣਾਇਆ ਖੁਦ। ਤੇ ਤੁਸੀਂ ਦੇਖ ਸਕਦੇ ਹੋ, ਮੇਰੇ ਨਾ ਤਾਂ ਦੇਖੋ ਹੱਥ ਤੇ ਕੋਈ ਵਾਲ ਹੈਗਾ, ਨਾ ਮੇਰੀ ਕਿਸੇ ਬਾਜੂ ਤੇ ਵਾਲ ਹੈ, ਠੀਕ ਹੈ। ਪਹਿਲਾਂ ਵੀ ਮੈਨੂੰ ਕਿਸੇ ਭੈਣ ਨੇ ਕਿਹਾ ਸੀ ਤੁਹਾਡੇ ਵਾਲ ਨਹੀਂ ਹੈ। ਹਾਂ, ਮੇਰੇ ਵਾਲ ਨਹੀਂ, ਮੈਂ ਕਦੀ ਵੈਕਸ ਨਹੀਂ ਕਰਵਾਈ, ਤੁਹਾਨੂੰ ਵੀ ਕਦੀ ਵੀ ਵੈਕਸ ਕਰਵਾਉਣ ਦੀ ਲੋੜ ਨਹੀਂ ਪੈਣੀ ਹੈਗੀ। ਇਹ ਚੀਜ਼ ਦਾ ਧਿਆਨ ਰੱਖਿਓ। ਤੁਸੀਂ ਇਹ ਵਾਲੀ ਰੈਮੇਡੀ ਥੋੜੀ ਬਣਾ ਕੇ ਪਹਿਲਾਂ ਟਰਾਈ ਕਰਿਓ, ਫੇਸ ਤੇ ਜ਼ਰੂਰ ਲਗਾਇਓ, ਆਪਣੇ ਹੱਥਾਂ ਤੇ ਲਾ ਕੇ ਦੇਖ ਲਿਓ, ਠੀਕ ਹੈ। ਜੇ ਤੁਹਾਨੂੰ ਲੱਗਦਾ ਤੁਹਾਡੀ ਸਕਿਨ ਕੋਈ ਵੀ ਕਈ ਵਾਰੀ ਹੋ ਜਾਂਦਾ ਹੈ, ਹਨਾ, ਪ੍ਰੋਬਲਮ ਆ ਜਾਂਦੀ ਤੇ ਜਾਂ ਤੁਹਾਨੂੰ ਲੱਗਦਾ, ਵੈਸੇ ਤਾਂ ਇਹਦੇ ਚ ਕੋਈ ਦੇਸੀ ਚੀਜ਼ਾਂ ਨੇ, ਕੋਈ ਨੁਕਸਾਨ ਨਹੀਂ ਦੇਗਾ, ਤੁਸੀਂ ਆਪਣੇ ਹੱਥ ਤੇ ਅਪਲਾਈ ਕਰਕੇ ਦੇਖ ਲਿਓ ਪਹਿਲਾਂ, ਠੀਕ ਹੈ ਜੀ। ਜੇ ਤੁਹਾਡੇ ਕਈ ਵਾਰੀ ਹੁੰਦਾ ਆਪਣੇ ਅਕਸਰ ਗੁੱਠੇ ਤੇ ਇੱਥੇ ਤੇ ਵਾਲ ਹੁੰਦੇ, ਕਿਤੇ ਵੀ ਹੁੰਦੇ ਆ, ਮੈਂ ਤੁਹਾਨੂੰ ਦੱਸ ਦਵਾਂ ਕਿ ਇਹ ਵਾਲਾ ਪੈਕ ਜਿਹੜਾ ਹੈ ਨਾ, ਤੇ ਇਹਨੂੰ ਆਪਾਂ ਲਾਣਾ, ਲਾ ਕੇ ਦੇਖੋ, ਇਹ ਨਹੀਂ ਹੈ ਵੀ ਨਾਲ ਦੀ ਨਾਲ ਲਾਣਾ, ਫਿਰ ਮੈਨੂੰ ਕਮੈਂਟ ਆ ਜਾਣਗੇ, ਮੈਨੂੰ ਪਤਾ ਹੈ, ਇੱਕਦਮ ਦਿਮਾਗ 'ਚ ਆਈ ਗੱਲ ਕਿ ਫਿਰ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਕਮੈਂਟ ਕਰਨਗੇ ਲਾਣਾ ਕਿੰਨੀ ਦੇਰ ਹੈ। ਇਹਨੂੰ ਤੁਸੀਂ, ਮੈਂ ਤੁਹਾਨੂੰ ਦੱਸਿਆ ਨਾ ਜਿਵੇਂ ਡਾਇਰੈਕਸ਼ਨ ਚ ਲਾਣਾ, ਤੁਸੀਂ ਪਹਿਲਾਂ ਹੱਥ ਤੇ ਅਪਲਾਈ ਕਰ ਸਕਦੇ ਹੋ, ਕਿਤੇ ਵੀ ਅਪਲਾਈ ਆ ਦੇਖੋ ਇਸ ਤਰ੍ਹਾਂ ਕਰਕੇ ਲਗਾ ਸਕਦੇ ਹੋ ਤੁਸੀਂ, ਠੀਕ ਹੈ। ਔਰ ਲਗਾਣਾ ਤੁਸੀਂ ਨਾ ਕਮ ਸੇ ਕਮ 20-25 ਮਿੰਟ ਜ਼ਰੂਰ ਲਗਾ ਕੇ ਰੱਖਣਾ ਇਹਨੂੰ। ਇਹਨੂੰ ਲਗਾ ਕੇ ਰੱਖਣਾ। ਜਿੰਨਾ ਵਧੀਆ ਤਰੀਕੇ ਨਾਲ ਤੁਸੀਂ ਦੇਰ ਤੱਕ ਲਾਓਗੇ ਨਾ, ਓਨੇ ਤੁਹਾਡੇ ਵਾਲ ਮਤਲਬ ਇਹਦੇ ਨਾਲ ਜਕੜੇ ਜੇ ਜਾਣਗੇ। ਤੇ ਜਦੋਂ ਤੁਸੀਂ ਇਹ ਮਤਲਬ ਉਤਾਰੋਗੇ ਨਾ, ਦੇਖਿਓ ਤੁਹਾਨੂੰ ਥੋੜੀ ਬਹੁਤ ਪੇਨ ਹੋਏਗੀ, ਹਲਕੀ ਜਿਹੀ, ਕੋਈ ਜ਼ਿਆਦਾ ਪੇਨ ਨਹੀਂ ਹੋਣੀ। ਇਸ ਤਰ੍ਹਾਂ ਕਰਕੇ ਮੇਰੇ ਦਿਮਾਗ 'ਚ ਆ ਗਿਆ, ਮੈਂ ਕਿਹਾ ਮੈਂ ਫਿਰ ਬਾਅਦ ਚੋਂ, ਮੈਨੂੰ ਪਤਾ ਮੈਨੂੰ ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ, ਸਿਸ ਕਿੰਨੀ ਵਾਰੀ ਲਾਣਾ ਹੈ, ਕਿੱਦਾਂ ਲਾਣਾ ਹੈ, ਕਿੰਨੀ ਦੇਰ ਲਾਣਾ ਹੈ, ਤੇ ਇਸ ਕਰਕੇ ਤੁਸੀਂ ਜ਼ਰੂਰ ਇਹਨੂੰ ਲਾ ਕੇ ਰੱਖਿਓ। ਆਹ ਦੇਖੋ ਤੁਸੀਂ ਇਸ ਤਰ੍ਹਾਂ, ਅਰੇ ਇਹਦਾ ਕੋਈ ਇਹ ਨਹੀਂ, ਆਪਾਂ ਚੱਲ ਵਾਲਾਂ ਦੇ ਨਾਲ ਨਾਲ ਨਾ ਇਹ ਫੇਸ ਤੇ ਵੀ ਬਹੁਤ ਅੱਛਾ, ਮਤਲਬ ਰਿਜ਼ਲਟ ਵੀ ਇਹਦੇ ਅੱਛੇ ਮਿਲਦੇ ਆ।
ਗਲੋ ਵੀ ਕਰਦਾ ਇਹ ਬਹੁਤ ਅੱਛਾ, ਮਤਲਬ ਸਕਿਨ ਦੇ ਲਈ। ਜਿਨ੍ਹਾਂ ਨੂੰ ਕਿਸੇ ਨੂੰ ਇਹਨੂੰ ਸ਼ਹਿਦ ਦੇ ਨਾਲ ਕੋਈ ਪ੍ਰੋਬਲਮ ਆਉਂਦੀ ਹੈ ਨਾ, ਮੈਂ ਦੱਸਦਾ ਕਈ ਵਾਰ ਹੁੰਦਾ ਕਿਸੇ ਨੂੰ ਸਕਿਨ ਦੇ ਨਾਲ, ਸ਼ਹਿਦ ਨਾਲ, ਉਹ ਇਹਦੀ ਜਗ੍ਹਾ ਨਾ, ਸ਼ਹਿਦ ਦੀ ਜਗ੍ਹਾ ਚੀਨੀ ਵੀ ਯੂਜ਼ ਕਰ ਸਕਦੇ ਆ। ਵੈਸੇ ਤਾਂ ਕੋਈ ਤੁਹਾਨੂੰ ਨੁਕਸਾਨ ਨਹੀਂ ਦੇਗਾ, ਠੀਕ ਹੈ ਜੀ। ਇਸ ਤਰ੍ਹਾਂ ਮੈਂ ਕਿਹਾ ਚਲੋ ਹੱਥ ਤੇ ਹਲਕਾ ਹਲਕਾ ਮੇਰੇ ਬਰਾਊਨ ਬਰਾਊਨ ਹਲਕੇ ਹਲਕੇ ਵਾਲ ਸੀ, ਮੈਂ ਕਿਹਾ ਚਲੋ ਮੈਂ ਹੱਥਾਂ ਤੇ ਟਰਾਈ ਕਰ ਲਾਂ। ਮੇਰੀ ਸਕਿਨ ਤੇ ਬਿਲਕੁਲ ਵੀ ਵਾਲ ਨਹੀਂ, ਵੈਸੇ ਸਕਿਨ ਤੇ ਵੀ ਕੋਈ ਨੁਕਸਾਨ ਨਹੀਂ ਹੈ ਜੇ ਆਪਾਂ ਲਾਣਾ ਚਾਹੀਏ ਨਾ। ਕਦੀ ਤੁਹਾਡੇ ਦਿਮਾਗ 'ਚ ਆ ਜੇ ਕਿ ਸਕਿਨ ਤੇ ਨਹੀਂ ਲਾਣਾ, ਮੈਂ ਲਾ ਵੀ ਲੈਣੀ ਹੁੰਨੀ ਆ। ਇਹ ਵੈਸੇ ਵੀ ਇੱਕ ਤਰ੍ਹਾਂ ਦਾ ਸਾਡਾ ਫੇਸ਼ੀਅਲ ਵੀ ਹੁੰਦਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਲਾ ਵੀ ਸਕਦੇ ਆ ਇਹਨੂੰ। ਆ ਦੇਖੋ, ਮੈਂ ਲਾ ਹੀ ਲੈਂਦੀ ਆ ਹਲਕਾ ਹਲਕਾ, ਮੈਂ ਯੂਜ਼ ਵੀ ਕਰ ਲੈਂਦੀ ਆ ਇਹਨੂੰ। ਹਲਕੇ ਹਲਕੇ ਜਿਹੜੇ ਬਰਾਊਨ ਬਰਾਊਨ ਜਿਹੇ ਵਾਲ ਹੁੰਦੇ ਆ ਨਾ, ਤੇ ਉਹ ਨਿਕਲ ਜਾਣਗੇ। ਬਿਲਕੁਲ ਬਰੀਕ ਬਰੀਕ ਵਾਲ ਹੈ ਮੇਰੇ, ਮੋਟੇ ਵਾਲ ਨਹੀਂ। ਬਹੁਤ ਸਾਰੀਆਂ ਭੈਣਾਂ ਦੇ ਦੇਖਿਆ ਮੈਂ, ਬਹੁਤ ਮੋਟੇ ਤੇ ਮਜ਼ਬੂਤ ਵਾਲ ਹੁੰਦੇ ਆ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਪਿਆਰੇ ਪਿਆਰੇ, ਬਾਰ-ਬਾਰ ਕਹੂੰਗੀ ਤੁਹਾਨੂੰ, ਅੱਛੇ ਅੱਛੇ ਜਿਹੇ ਕਮੈਂਟ ਜ਼ਰੂਰ ਕਰਿਓ। ਇਸੇ ਤਰ੍ਹਾਂ ਲਗਾਇਓ ਤੇ ਮੈਨੂੰ ਕਮੈਂਟਾਂ ਵਿੱਚ ਦੱਸਿਓ, ਤੇ ਇਹਦੇ ਨਾਲ ਆਪਣੀਆਂ ਜਿਹੜੀਆਂ ਸਕਿਨ ਹੈ ਨਾ, ਇਹ ਵੀ ਬਹੁਤ ਵਧੀਆ ਰਹੇਗੀ। ਤੇ ਮੇਰੇ ਹੁਣ ਹੈ ਨਹੀਂਗਾ ਵਾਲ ਕੋਈ ਵੀ, ਨਹੀਂ ਤੇ ਮੈਂ ਜ਼ਰੂਰ ਤੁਹਾਨੂੰ ਟਰਾਈ ਕਰਕੇ ਦਿਖਾਉਂਦੀ ਇੱਥੇ ਔਰ ਚਿੰਨ ਤੇ। ਜੇਕਰ ਮੋਟੇ ਵਾਲ ਹੈ, ਉਹ ਵੀ ਮਤਲਬ ਨਿਕਲ ਜਾਣਗੇ, ਨਿਕਲਣਗੇ ਜ਼ਰੂਰ। ਬਸ ਇਹ ਚੀਜ਼ਾਂ ਤੁਸੀਂ ਅਪਣਾਇਓ ਤੇ ਮੈਨੂੰ ਬਲਕਿ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਪਿਛਲੀ ਵੀਡੀਓ ਦੀ ਤਰ੍ਹਾਂ ਇਹਨੂੰ ਬਹੁਤ ਜ਼ਿਆਦਾ ਪਿਆਰ ਦਿਓ। ਲਾਈਕ ਤਾਂ ਕਰਿਓ ਜਦੋਂ ਤੁਹਾਨੂੰ ਰਿਜ਼ਲਟ ਮਿਲੇਗਾ। ਮੈਂ ਤੁਹਾਨੂੰ ਬਿਲਕੁਲ ਨਹੀਂ ਕਵਾਂਗੀ ਕਿ ਮੈਨੂੰ ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ ਜੀ, ਕਿਉਂਕਿ ਮੈਂ ਉਹੀ ਚੀਜ਼ ਬਣਾਈ ਹੈ ਜੋ ਮੈਨੂੰ ਇਹ ਚੀਜ਼ ਮਤਲਬ ਵਧੀਆ ਲੱਗੀ। ਇਹ ਸਾਡੇ ਸਕਿਨ ਲਈ ਬਹੁਤ ਅੱਛੀ ਚੀਜ਼ ਹੈ ਤੇ ਇਹਦੇ ਨਾਲ ਤੁਹਾਨੂੰ ਕੋਈ ਨੁਕਸਾਨ ਵੀ ਨਹੀਂ ਹੋਏਗਾ, ਮਤਲਬ ਫਾਇਦੇ ਹੀ ਫਾਇਦੇ ਹੋਣਗੇ ਇਹਦੇ ਨਾਲ। ਤੁਹਾਡੇ ਕੋਈ ਵੀ ਵਾਲ, ਅਣਚਾਹੇ ਵਾਲ ਆਪਣੇ ਮੂੰਹ ਤੇ ਕਿੰਨੇ ਆ ਜਾਂਦੇ ਆ ਨਾ, ਮੈਂ ਬਹੁਤ ਸਾਰੀਆਂ ਭੈਣਾਂ ਦੇ ਦੇਖਿਆ ਬਰਾਊਨ ਬਰਾਊਨ ਵਾਲ, ਜਿਵੇਂ ਬਲੀਚ ਵਗੈਰਾ ਵੀ ਕਰਦੀਆਂ ਤੇ ਬਰਾਊਨ ਬਰਾਊਨ ਵਾਲ ਹੋ ਜਾਂਦੇ, ਅਲੱਗ ਤੋਂ ਹੀ ਚਮਕਦੇ ਆ ਇਸ ਚੀਜ਼ ਤੇ ਨਾ। ਔਰ ਇੱਕ ਚੀਜ਼ ਇਹ ਧਿਆਨ ਰੱਖਣੀ ਤੁਸੀਂ, ਜਦੋਂ ਵਾਲ ਜੇ ਤੁਹਾਡੇ ਨੀਚੇ ਨੂੰ ਹੈ ਨਾ, ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਿਓ। ਜੇਕਰ ਤੁਹਾਡੇ ਵਾਲ ਦੇਖਿਓ, ਵਾਲਾਂ ਦੀ ਡਾਇਰੈਕਸ਼ਨ ਦੇਖਣੀ ਹੈ, ਫਿਰ ਤੁਸੀਂ ਉਹਨਾਂ ਨੂੰ ਨਾ ਇਸ ਚੀਜ਼ ਨੂੰ, ਪੈਕ ਨੂੰ ਐਦਾਂ ਲਾਣਾ ਹੈ, ਠੀਕ ਹੈ। ਜੇ ਵਾਲ ਨੀਚੇ ਆ ਰਹੇ ਨਾ, ਇਸ ਤਰ੍ਹਾਂ ਲਾਣਾ ਹੈ ਤੇ ਮੁੜ ਕੇ ਫਿਰ ਤੁਸੀਂ ਸੁੱਕਾ ਆਟਾ ਲੈ ਕੇ ਇਹਨੂੰ ਹੀ ਫਿਰ ਇਸ ਤਰ੍ਹਾਂ ਇਸ ਤਰ੍ਹਾਂ ਮਲ ਕੇ ਲਾ ਦੇਣਾ, ਠੀਕ ਹੈ ਜੀ। ਮਲ ਕੇ ਸੁੱਕੇ ਆਟੇ ਦੇ ਨਾਲ ਲਾਇਓ ਤੁਸੀਂ ਇਹਨੂੰ ਜ਼ਰੂਰ। ਇਹ ਚੀਜ਼ਾਂ ਵਰਤਿਓ, ਮੈਨੂੰ ਬਲਕਿ ਕਮੈਂਟਾਂ ਵਿੱਚ ਦੱਸਿਓ ਵੀ ਤੁਹਾਨੂੰ ਇਹ ਰਿਜ਼ਲਟ ਕਿੱਦਾਂ ਦਾ ਆਇਆ, ਤੁਹਾਨੂੰ ਇਹ ਰੈਮੇਡੀ ਕਿੱਦਾਂ ਦੀ ਲੱਗੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੌਗ ਦੇ ਨਾਲ, ਪਿਆਰੀ ਜਿਹੀ ਵੀਡੀਓ ਦੇ ਨਾਲ। ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਜੇਕਰ ਮੇਰੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਦੋਂ ਲਾਈਕ ਕਰਦੇ ਆ ਨਾ, ਇੱਕ ਹਾਈਪ ਦਾ ਬਟਨ ਆਉਂਦਾ, ਪਲੀਜ਼ ਹਾਈਪ ਵੀ ਦਿਆ ਕਰੋ, ਬਹੁਤ ਅੱਛਾ ਲੱਗਦਾ। ਮੇਰੀ ਵੀਡੀਓ ਬਿਲਕੁਲ ਓਰੀਜਨਲ ਤੇ ਜੋ ਯੂਜ਼ ਕੀਤੀ ਹੁੰਦੀ ਉਹੀ ਆਣਗੀਆਂ ਤੁਹਾਡੇ ਕੋਲ, ਕੋਈ ਫੇਕ ਵੀਡੀਓ ਨਹੀਂ ਆਏਗੀ। ਇਸੇ ਤਰ੍ਹਾਂ ਹੀ ਜਿਹੜੀਆਂ ਭੈਣਾਂ ਮੈਨੂੰ ਬਹੁਤ ਸਾਰੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਤੁਸੀਂ ਬੋਲਦੇ ਹੋ ਬਹੁਤ ਸੋਹਣਾ, ਸਮਝਾਉਂਦੇ ਬਹੁਤ ਸੋਹਣਾ, thank you so ਮੱਚ ਤੁਹਾਡਾ। ਤੇ ਰੋਜ਼ ਜਿਹੜੀਆਂ ਮੇਰੀਆਂ ਭੈਣਾਂ ਪਿਆਰੀਆਂ ਪਿਆਰੀਆਂ ਕਮੈਂਟ ਕਰਦੀਆਂ, ਉਹਨਾਂ ਦਾ ਵੀ ਬਹੁਤ ਸਾਰਾ ਦਿਲੋਂ ਸ਼ੁਕਰੀਆ। ਠੀਕ ਹੈ ਜੀ, ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹ ਰੈਮੇਡੀ ਜ਼ਰੂਰ ਯੂਜ਼ ਕਰਿਓ, ਫਿਰ ਮੈਨੂੰ ਕਮੈਂਟਾਂ 'ਚ ਸਪੈਸ਼ਲੀ ਬੈਕ ਫੋਨ ਕਰਕੇ, ਉਹ ਸੌਰੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਬਾਏ।